ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਤਿੱਬਤ ਦਾ ਇੱਕ ਪਹਾੜੀ ਰਾਜਾ ਆਪਣੇ ਇਨਸਾਫ ਲਈ ਬਹੁਤ ਜ਼ਿਆਦਾ ਪ੍ਰਸਿੱਧ ਸੀ। ਦੂਰੋਂ ਦੂਰੋਂ ਲੋਕ ਆਪਣੇ ਮਸਲੇ ਹੱਲ ਕਰਵਾਉਣ ਲਈ ਰਾਜੇ ਕੋਲ ਆਉਂਦੇ ਸਨ। ਉਸ ਰਾਜ ਵਿੱਚ ਦੋ ਗਰੀਬ ਆਦਮੀ ਰਹਿੰਦੇ ਸਨ। ਦੋਵੇਂ ਇੱਕ ਦੂਜੇ ਦੇ ਗੁਆਂਢੀ ਸਨ। ਦੋਵੇਂ ਆਪਣੀ ਮਿਹਨਤ ਦੀ ਕਮਾਈ ਨਾਲ ਢਿੱਡ ਪਾਲਦੇ ਸਨ। ਇੱਕ ਦਿਨ ਉਹਨਾਂ ਵਿੱਚੋਂ ਇੱਕ ਜਣਾ ਤੇਲ ਦਾ ਇੱਕ ਵੱਡਾ ਕੱਚ ਦਾ ਮਰਤਬਾਨ ਲੈ ਕੇ ਇੱਕ ਪਿੰਡ ਵਿੱਚ ਤੇਲ ਵੇਚਣ ਜਾ ਰਿਹਾ ਸੀ। ਲੰਮਾ ਰਾਸਤਾ ਤੈਅ ਕਰਕੇ ਆਉਣ ਕਾਰਨ ਉਹ ਕਾਫੀ ਥੱਕ ਗਿਆ ਸੀ। ਉਸਨੇ ਥੋੜ੍ਹੀ ਦੇਰ ਆਰਾਮ ਕਰਨ ਬਾਰੇ ਸੋਚਿਆ। ਉਸਨੇ ਕੱਚ ਦੇ ਮਰਤਬਾਨ ਨੂੰ ਸੜਕ ਦੇ ਕਿਨਾਰੇ ਪਈ ਇੱਕ ਸਲੈਬ ਤੇ ਰੱਖ ਦਿੱਤਾ ਤੇ ਉੱਥੇ ਹੀ ਬੈਠ ਕੇ ਆਰਾਮ ਕਰਨ ਲੱਗਾ। ਉਸੇ ਰਾਸਤੇ ਵੱਲ ਉਸ ਦਾ ਦੋਸਤ ਪਹਾੜ ਤੋਂ ਹੇਠਾਂ ਵੱਲ ਆਪਣਾ ਖੋਤਾ ਲੈ ਕੇ ਆ ਰਿਹਾ ਸੀ। ਖੋਤੇ ਦੇ ਦੋਵੇਂ ਪਾਸੇ ਲੱਕੜਾਂ ਦੇ ਵੱਡੇ ਵੱਡੇ ਗੱਠੇ ਲੱਦੇ ਹੋਏ ਸਨ। ਜਦੋਂ ਖੋਤਾ ਉਸ ਦੇ ਕੋਲ ਦੀ ਲੰਘਣ ਲੱਗਾ ਤਾਂ ਲੱਕੜਾਂ ਉਸ ਦੇ ਮਰਤਬਾਨ ਵਿੱਚ ਵੱਜੀਆਂ ਤੇ ਮਰਤਬਾਨ ਸਲੈਬ ਤੋਂ ਹੇਠਾਂ ਡਿੱਗ ਕੇ ਟੁੱਟ ਗਿਆ ਤੇ ਸਾਰਾ ਤੇਲ ਉੱਥੇ ਹੀ ਖਿੱਲਰ ਗਿਆ। ਤੇਲ ਵਾਲਾ ਬਹੁਤ ਗੁੱਸੇ ਵਿੱਚ ਆ ਗਿਆ ਤੇ ਖੋਤੇ ਵਾਲੇ ਨਾਲ ਲੜਨ ਲੱਗਾ। ਖੋਤੇ ਵਾਲੇ ਨੇ ਕਿਹਾ ਕਿ ਮੈਂ ਜਾਣਬੁੱਝ ਕੇ ਤੇਰਾ ਨੁਕਸਾਨ ਨਹੀਂ ਕੀਤਾ, ਇਹ ਤਾਂ ਗਲਤੀ ਨਾਲ ਖੋਤੇ ਤੋਂ ਟੱਕਰ ਵੱਜ ਗਈ ਹੈ। ਪਰ ਤੇਲ ਵਾਲਾ ਇੰਨੇ ਗੁੱਸੇ ਵਿੱਚ ਸੀ ਕਿ ਉਸਨੇ ਉਸ ਦੀ ਇੱਕ ਵੀ ਗੱਲ ਨਾ ਸੁਣੀ ਤੇ ਉਹ ਦੋਵੇਂ ਆਪਸ ਵਿੱਚ ਲੜਨ ਲੱਗੇ। ਤੇਲ ਵਾਲਾ ਕਹਿਣ ਲੱਗਾ ਕਿ ਮੈਂ ਤਾਂ ਇਹੀ ਤੇਲ ਵੇਚ ਕੇ ਗੁਜ਼ਾਰਾ ਕਰਨਾ ਸੀ, ਮੇਰੇ ਕੋਲ ਤਾਂ ਹੋਰ ਇੱਕ ਧੇਲਾ ਵੀ ਨਹੀਂ। ਤੂੰ ਮੇਰਾ ਨੁਕਸਾਨ ਕੀਤਾ ਹੈ ਤੇ ਹੁਣ ਤੂੰ ਹੀ ਇਸ ਨੁਕਸਾਨ ਦੀ ਭਰਪਾਈ ਕਰੇਗਾ। ਖੋਤੇ ਵਾਲਾ ਕਹਿੰਦਾ ਕਿ ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਆਪ ਗਰੀਬ ਆਦਮੀ ਹਾਂ, ਮੈਂ ਤੇਰਾ ਨੁਕਸਾਨ ਨਹੀਂ ਭਰ ਸਕਦਾ। ਉਹ ਦੋਵੇਂ ਰਾਜੇ ਕੋਲ ਚਲੇ ਗਏ। ਰਾਜੇ ਨੇ ਦੋਵਾਂ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਕਿਹਾ ਕਿ ਤੁਸੀਂ ਤਾਂ ਦੋਵੇਂ ਹੀ ਭਲੇ ਆਦਮੀ ਹੋ, ਤੁਹਾਡੇ ਦੋਵਾਂ ਵਿੱਚੋਂ ਕਿਸੇ ਦਾ ਕਸੂਰ ਨਹੀਂ ਹੈ। ਕਸੂਰਵਾਰ ਜਾਂ ਤਾਂ ਖੋਤਾ ਹੈ ਜਾਂ ਫਿਰ ਉਹ ਸਲੈਬ ਜਿਸ ਉੱਤੇ ਤੇਲ ਦਾ ਮਰਤਬਾਨ ਰੱਖਿਆ ਸੀ। ਉਹ ਦੋਵਾਂ ਨੇ ਰਾਜੇ ਅੱਗੇ ਬੇਨਤੀ ਕੀਤੀ ਕਿ ਅਸੀਂ ਦੋਵੇਂ ਬਹੁਤ ਗਰੀਬ ਹਾਂ, ਕਿਰਪਾ ਕਰਕੇ ਸਾਡਾ ਇਨਸਾਫ ਕਰੋ। ਦੋਵਾਂ ਦੀਆਂ ਦਲੀਲਾਂ ਸੁਣ ਕੇ ਰਾਜੇ ਨੇ ਹੁਕਮ ਦਿੱਤਾ ਕਿ ਖੋਤੇ ਦੀਆਂ ਲੱਤਾਂ ਤੇ ਗਰਦਨ ਨੂੰ ਸੰਗਲਾਂ ਨਾਲ ਬੰਨ੍ਹ ਕੇ ਜੇਲ੍ਹ ਵਿੱਚ ਡੱਕ ਦਿੱਤਾ ਜਾਵੇ। ਰਾਜੇ ਨੇ ਚਾਰ ਜਣੇ ਸਲੈਬ ਨੂੰ ਲਿਆਉਣ ਲਈ ਵੀ ਭੇਜ ਦਿੱਤੇ। ਸਲੈਬ ਦੇ ਆਉਣ ਤੇ ਰਾਜੇ ਨੇ ਹੁਕਮ ਦਿੱਤਾ ਕਿ ਇਸ ਨੂੰ ਵੀ ਸੰਗਲਾਂ ਨਾਲ ਨੂੜ ਕੇ ਜੇਲ੍ਹ ਦੇ ਬਾਹਰ ਖੰਭੇ ਨਾਲ ਬੰਨ੍ਹ ਦਿੱਤਾ ਜਾਵੇ।
ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਰਾਜੇ ਨੇ ਖੋਤੇ ਅਤੇ ਸਲੈਬ ਤੇ ਮੁਕੱਦਮਾ ਚਲਾ ਦਿੱਤਾ ਹੈ, ਤਾਂ ਉਹਨਾਂ ਨੇ ਸੋਚਿਆ ਕਿ ਇਹ ਰਾਜਾ ਤਾਂ ਪਾਗਲ ਹੋ ਗਿਆ ਹੈ। ਰਾਜੇ ਨੇ ਸਾਰੇ ਸ਼ਹਿਰ ਵਿੱਚ ਢਿੰਡੋਰਾ ਪਿਟਵਾ ਦਿੱਤਾ ਕਿ ਕੱਲ੍ਹ ਸਵੇਰੇ ਮੁਕੱਦਮੇ ਦਾ ਫੈਸਲਾ ਹੋਵੇਗਾ। ਭਾਵੇਂ ਕਿ ਇਹ ਗੱਲ ਲੋਕਾਂ ਦੀ ਸਮਝ ਤੋਂ ਬਾਹਰ ਸੀ ਕਿ ਖੋਤੇ ਅਤੇ ਸਲੈਬ ਤੇ ਮੁਕੱਦਮਾ ਕਿਵੇਂ ਚੱਲ ਸਕਦਾ ਹੈ, ਪਰ ਫਿਰ ਵੀ ਲੋਕਾਂ ਵਿੱਚ ਇਸ ਬਾਰੇ ਜਾਣਨ ਦੀ ਉਤਸੁਕਤਾ ਬਹੁਤ ਸੀ। ਅਗਲੀ ਸਵੇਰ ਮੁਕੱਦਮੇ ਦਾ ਫੈਸਲਾ ਸੁਣਨ ਲਈ ਲੋਕਾਂ ਦਾ ਭਾਰੀ ਇਕੱਠ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਿਆ। ਰਾਜੇ ਨੇ ਆਉਂਦਿਆਂ ਸਾਰ ਦਰਬਾਰ ਦੇ ਸਾਰੇ ਦਰਵਾਜ਼ਿਆਂ ਨੂੰ ਬੰਦ ਕਰਵਾ ਕੇ ਤਾਲੇ ਲਗਵਾ ਦਿੱਤੇ ਤੇ ਫਿਰ ਉਸ ਮੁਕੱਦਮੇ ਦਾ ਫੈਸਲਾ ਸੁਣਾਉਣ ਲੱਗਾ। ਰਾਜੇ ਨੇ ਕਿਹਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਜਿਹਾ ਕੋਈ ਕਾਨੂੰਨ ਨਹੀਂ ਜਿਸ ਦੇ ਅਨੁਸਾਰ ਖੋਤੇ ਅਤੇ ਸਲੈਬ ਨੂੰ ਸਜ਼ਾ ਸੁਣਾਈ ਜਾ ਸਕੇ, ਪਰ ਫਿਰ ਵੀ ਤੁਸੀਂ ਬਿਨਾਂ ਕੁਝ ਸੋਚੇ ਸਾਰੇ ਬਸ ਇਹ ਡਰਾਮਾ ਦੇਖਣ ਲਈ ਤਾਂ ਪਹੁੰਚ ਗਏ, ਪਰ ਤੁਹਾਡੇ ਚੋਂ ਕੋਈ ਵੀ ਉਸ ਗਰੀਬ ਦੀ ਮਦਦ ਲਈ ਨਹੀਂ ਪਹੁੰਚਿਆ। ਹੁਣ ਜਦੋਂ ਤੁਸੀਂ ਇੱਥੇ ਡਰਾਮਾ ਦੇਖਣ ਆ ਹੀ ਗਏ ਹੋ, ਤਾਂ ਇਸ ਡਰਾਮੇ ਦੀ ਕੀਮਤ ਇਹ ਹੈ ਕਿ ਤੁਹਾਡੇ ਵਿੱਚੋਂ ਜਿਸ ਨੇ ਵੀ ਬਾਹਰ ਜਾਣਾ ਹੈ, ਉਹ 2 ਰੁਪਏ ਦੇ ਕੇ ਹੀ ਬਾਹਰ ਜਾ ਸਕਦਾ ਹੈ, ਨਹੀਂ ਤਾਂ ਉਹ ਇੱਥੇ ਹੀ ਕੈਦ ਰਹੇਗਾ। ਸ਼ਰਮਸਾਰ ਹੁੰਦੇ ਲੋਕ 2-2 ਰੁਪਏ ਦੇ ਕੇ ਦਰਵਾਜ਼ੇ 'ਚੋਂ ਖਿਸਕਣ ਲੱਗੇ। ਰਾਜੇ ਨੇ ਲੋਕਾਂ ਤੋਂ ਇਕੱਠਾ ਹੋਇਆ ਧਨ ਤੇਲ ਵਾਲੇ ਨੂੰ ਦੇ ਦਿੱਤਾ, ਜਿਸ ਨਾਲ ਉਹ ਤੇਲ ਵਾਲਾ ਬਹੁਤ ਖੁਸ਼ ਹੋਇਆ ਤੇ ਇੱਕ ਬੁੱਧੀਮਾਨ ਰਾਜੇ ਦੀ ਮਦਦ ਨਾਲ ਦੋਵਾਂ ਨੂੰ ਇਨਸਾਫ ਵੀ ਮਿਲ ਗਿਆ। ਦੋਸਤੋ, ਇਸ ਕਹਾਣੀ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਨੂੰ ਤੁਹਾਡੇ ਦੁੱਖਾਂ ਪਰੇਸ਼ਾਨੀਆਂ ਨਾਲ ਕੋਈ ਮਤਲਬ ਨਹੀਂ। ਉਹ ਤਾਂ ਬਸ ਡਰਾਮਾ ਦੇਖ ਕੇ ਖੁਸ਼ ਹੁੰਦੇ ਹਨ, ਪਰ ਕੋਈ ਮਦਦ ਲਈ ਅੱਗੇ ਨਹੀਂ ਆਉਂਦਾ। ਇਹੀ ਅਜੋਕੇ ਸਮੇਂ ਦੀ ਸੱਚਾਈ ਹੈ। ਇਸ ਲਈ ਕਿਸੇ ਤੋਂ ਵੀ ਮਦਦ ਦੀ ਉਮੀਦ ਨਾ ਕਰੋ। ਇਹ ਲੋਕ ਤੁਹਾਡੀ ਮਦਦ ਵੀ ਸਿਰਫ ਉਦੋਂ ਹੀ ਕਰਦੇ ਹਨ ਜਦੋਂ ਉਹਨਾਂ ਨੂੰ ਆਪਣਾ ਕੋਈ ਫਾਇਦਾ ਨਜ਼ਰ ਆਉਂਦਾ ਹੋਵੇ। ਧੰਨਵਾਦ।